ਜਿਸ ਪਿੰਡ ਦੇ ਗੱਭਰੂ ਲੋਕੋ ਬੜੇ ਜੇ ਰਵਾਨੇ ਬਈ, ਜਿਸ ਪਿੰਡ ਦੇ ਗੱਭਰੂ ਲੋਕੋ ਬੜੇ ਜੇ ਰਵਾਨੇ ਵੀ, ਲੱਗਣਾ ਏ ਸਿਰਾ ਉਹ ਕਹਿੰਦੇ ਪਿੰਡ ਡੱਗੋ ਰੋਮਾਣੇ ਬਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। ਸੋ ਕਬੱਡੀ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੁਹਾਡੀਆਂ ਦੁਆਵਾਂ ਦੇ ਸਦਕਾ। ਕਰਿਓ ਨੋਟ, 18 ਮਈ ਨੂੰ ਜਿਹੜਾ ਸ਼ਾਨਦਾਰ ਕਬੱਡੀ ਦਾ ਖੇਡ ਟੂਰਨਾਮੈਂਟ ਹੈ, ਉਹ ਜ਼ਿਲ੍ਹੇ ਫਰੀਦਕੋਟ ਦੇ ਪਿੰਡ ਡੱਗੋ ਰੋਮਾਣੇ ਦੇ ਵਿੱਚ ਮਹਾਨ ਕਬੱਡੀ ਖਿਡਾਰੀਆਂ ਦੇ ਪਿੰਡ ਦੇ ਵਿੱਚ ਰੌਣਕਾਂ ਲੱਗਣ ਜਾ ਰਹੀਆਂ ਨੇ। ਸਰਬ ਸਾਂਝਾ ਕਬੱਡੀ ਖੇਡ ਟੂਰਨਾਮੈਂਟ ਧੰਨ ਧੰਨ ਬਾਬਾ ਕਾਲੂ ਨਾਥ ਜੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਵਜਨੀ ਕਬੱਡੀ ਦਾ ਟੂਰਨਾਮੈਂਟ 18 ਮਈ ਨੂੰ ਹੋਣਾ ਹੈ, ਜਿੱਥੇ ਕਬੱਡੀ 35 ਕਿਲੋ ਨਰੋਲ 3100 ਤੇ 2100 ਪ੍ਰਾਈਜ਼ ਜਿਹੜਾ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ ਤੇ ਕਬੱਡੀ 67 ਕਿਲੋ ਦੇ ਦੋ ਖਿਡਾਰੀ ਜਿਹੜੇ ਬਾਹਰੋਂ ਖੇਡਣਗੇ, ਮੈਚ ਕਰਵਾਏ ਜਾ ਰਹੇ ਹੈ, 8100 ਤੇ 6100 ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਹੈ। ਸੋ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਕਬੱਡੀ ਖਿਡਾਰੀਆਂ ਨੂੰ, ਦੇਖਣ ਵਾਲਿਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚਿਓ ਪਿੰਡ 18 ਮਈ ਨੂੰ ਡੱਗੋ ਰੋਮਾਣੇ ਦੇ ਵਿੱਚ ਰੌਣਕਾਂ ਲੱਗਣਗੀਆਂ। ਆਪਾਂ ਵੀ ਪਹੁੰਚ ਰਹੇ ਹਾਂ, ਮਿਲਦੇ ਹਾਂ ਪਿੰਡ ਡੱਗੋ ਰੋਮਾਣੇ ਦੇ ਵਿੱਚ। ਧੰਨਵਾਦ।